ਲੰਘੀ ਰਾਤ ਮੋਰਿੰਡਾ ਥਾਣੇ ਦੀ ਰਿਹਾਇਸ਼ ਵਿਖੇ ਆਪਣੇ ਆਪ ਨੂੰ ਗੋਲੀ ਮਾਰਨ ਵਾਲੇ ਏਐਸਆਈ ਗੁਰਮੀਤ ਸਿੰਘ ਦੀ ਦੂਜੇ ਦਿਨ ਪੀਜੀਆਈ ਵਿੱਚ ਇਲਾਜ ਦੌਰਾਨ ਮੌਤ ਹੋਈ ਹੈ। ਦੱਸ ਦਈਏ ਕਿ ਬੀਤੀ ਰਾਤ ਮੋਰਿੰਡਾ ਸਦਰ ਥਾਣਾ ਵਿਖੇ ਆਪਣੇ ਕਮਰੇ ਵਿੱਚ ਏਐਸਆਈ ਗੁਰਮੀਤ ਸਿੰਘ ਨੂੰ ਉਸ ਦੇ ਹੀ ਸਰਵਿਸ ਰਿਵਾਲਵਰ ਦੀ ਗੋਲੀ ਲੱਗਣ ਕਰਕੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਦੇ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਨੂੰ ਤੁਰੰਤ ਸਰਕਾਰੀ ਹਸਪਤਾਲ 'ਚ ਲਿਜਾਇਆ ਗਿਆ, ਜਿੱਥੋਂ ਉਸ ਨੂੰ ਮੁੱਢਲੀ ਡਾਕਟਰੀ ਸਹਾਇਤਾ ਦੇ ਕੇ ਡਾਕਟਰਾਂ ਨੇ ਪੀਜੀਆਈ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਸੀ। ਏਐਸਆਈ ਗੁਰਮੀਤ ਸਿੰਘ ਲੰਮੇ ਸਮੇਂ ਤੋਂ ਮੋਰਿੰਡਾ ਵਿਖੇ ਹੀ ਤੈਨਾਤ ਸੀ ਅਤੇ ਕਰੀਬ ਦੋ ਮਹੀਨੇ ਪਹਿਲਾਂ ਹੀ ਉਹ ਤਰੱਕੀ ਪਾ ਕੇ ਹੌਲਦਾਰ ਤੋਂ ਪ੍ਰਮੋਟ ਹੋਇਆ ਸੀ। ਡੀਐਸਪੀ ਸੁਖਜੀਤ ਸਿੰਘ ਵਿਰਕ ਨੇ ਦੱਸਿਆ ਕਿ ਗੋਲੀ ਕਿਸ ਤਰ੍ਹਾਂ ਲੱਗੀ ਹੈ, ਹਾਲੇ ਸਪਸ਼ਟ ਨਹੀਂ ਹੋ ਸਕਿਆ ਹੈ।
ਜੀ ਡੀਐਸਪੀ ਸਾਹਿਬ, ਅਹ, ਜੋ ਹਾਦਸਾ ਵਾਪਰਿਆ ਆਪਣੇ ਮੁਲਾਜ਼ਮ ਦੇ ਨਾਲ, ਕੀ ਮਾਮਲਾ ਸੀ?
ਇਹ ਦੇਖੋ ਜੀ, ਆਪਣੀ ਸਰਕਾਰੀ ਰਿਹਾਇਸ਼ ਜਿਹੜੀ ਸਾਡੇ ਥਾਣੇ ਦੇ ਵਿੱਚ ਅਵੇਲੇਬਲ ਹੈ, ਉੱਥੇ ਸੀਗੇ ਇਹ। ਰਾਤ ਦਾ ਟਾਈਮ ਸੀਗਾ, ਸ਼ਾਇਦ ਦਿਨ ਦੀ ਸਾਰੀ ਡਿਊਟੀ ਕਰਕੇ ਤੇ ਰਾਤ ਨੂੰ ਇਹ ਆਪਣੇ ਫਲੈਟ 'ਤੇ ਮੌਜੂਦ ਸੀਗਾ। ਉੱਥੇ ਅਚਨਚੇਤ ਕਿਸੇ ਤਰੀਕੇ ਨਾਲ ਇਹਨੂੰ ਗੋਲੀ ਲੱਗੀ ਹੈ। ਉਹਦੇ ਬਾਰੇ ਯਕੀਨਨ ਤੌਰ 'ਤੇ ਸਪਸ਼ਟ ਨਹੀਂ ਕਿਹਾ ਜਾ ਸਕਦਾ ਕਿ ਗੋਲੀ ਕਿਵੇਂ ਲੱਗੀ ਹੈ। ਬਾਕੀ ਕਿਉਂਕਿ ਗੋ- ਜਦੋਂ ਸਾਡੇ ਕਿਸੇ ਮੁਲਾਜ਼ਮ ਨੇ ਦੇਖਿਆ ਇਹਨੂੰ ਇਮੀਡੀਏਟਲੀ, ਗੋਲੀ ਲੱਗਣ ਤੋਂ ਸ਼ਾਇਦ ਜਲਦੀ ਬਾਅਦ ਦੇਖ ਲਿਆ, ਤਾਂ ਗੋਲੀ ਉਸ 'ਤੇ ਲੱਗੀ ਹੋਈ ਸੀ, ਪਿਸਟਲ ਇਹਦਾ ਨਾਲ ਡਿੱਗਿਆ ਹੋਇਆ ਸੀਗਾ। ਅਤੇ ਸਾਡੀ ਜਿਹੜੀ ਇਮੀਡੀਏਟ ਲੋੜ ਸੀਗੀ, ਉਹਦੇ ਮੁਤਾਬਕ ਸਾਰੇ ਮੁਲਾਜ਼ਮਾਂ ਨੇ ਰਲ ਮਿਲ ਕੇ ਜਲਦੀ ਨਾਲ ਇਹਨੂੰ ਜਿਹੜੀ ਹੌਸਪੀਟਲ ਲਿਜਾਣ ਦੀ ਕੋਸ਼ਿਸ਼ ਕੀਤੀ ਔਰ ਅ, ਸਰਕਾਰੀ ਹਸਪਤਾਲ ਤੋਂ ਲੈ ਕੇ ਗਏ ਤਾਂ ਉਹਨਾਂ ਨੇ ਹਾਲਾਤ ਨੂੰ ਦੇਖਦੇ ਹੋਏ ਰੈਫਰ ਕੀਤਾ ਸੀ ਪੀਜੀ। ਉਹ ਇਮੀਡੀਏਟਲੀ ਪੀਜੀ ਵੀ ਲੈ ਗਏ ਸੀਗੇ। ਪੀਜੀ ਦੇ ਡਾਕਟਰਾਂ ਨੇ ਵੀ ਬੜੀ ਮਿਹਨਤ ਕੀਤੀ ਉੱਥੇ। ਮੈਂ ਖੁਦ ਪੀਜੀ ਜਾ ਕੇ ਆਇਆ, ਉੱਥੇ ਪਤਾ ਲੈਣ ਵਾਸਤੇ ਮੈਂ ਸਵੇਰੇ ਗਿਆ ਸੀਗਾ ਅਤੇ ਬੜੀ ਅ, ਉਹਨਾਂ ਨੇ ਜਿੰਨੀ ਆਪਣੀ ਮਿਹਨਤ ਕਰ ਸਕਦੇ ਸੀ ਕੀਤੀ ਡਾਕਟਰਸ ਨੇ, ਪਰ ਮੋਸਟ ਅਨਫੋਰਚੂਨੇਟ ਨੂੰ ਬਚਾਇਆ ਨਹੀਂ ਜਾ ਸਕਿਆ। ਬਾਕੀ ਅੱਛਾ ਵੈਲ ਸੈਟਲ ਪਰਿਵਾਰ ਸੀਗਾ, ਚੰਗਾ।
ਉਸਕੀ ਮੌ- ਮੌਤ ਹੋ ਚੁੱਕੀ?
ਹਾਂਜੀ, ਇਹਦੀ ਮੌਤ ਹੋ ਚੁੱਕੀ ਹੈ ਜੀ। ਅੱਜ ਤਕਰੀਬਨ ਸਵੇਰੇ ਕੋਈ ਜੋ ਮੈਨੂੰ ਇਨਫੋਰਮੇਸ਼ਨ ਮਿਲੀ ਹੈ, ਸਾ- ਕੋਈ ਗਿਆਰਾਂ ਕੁ ਵਜੇ ਦੇ ਆਸ-ਪਾਸ ਇਹਦੀ ਡੈਥ ਹੋ ਗਈ ਹੈ ਜੀ। ਬਾਕੀ ਜੋ ਅਸੀਂ ਹੁਣ ਬਣਦੀ ਕਾਰਵਾਈ ਉਹ ਕਰ ਰਹੇ ਹਾਂ ਜੀ। ਸਾਡੇ ਪਰਿਵਾਰ ਦਾ ਮੈਂਬਰ ਸੀਗਾ ਜੀ, ਜੋ ਇਹਦੇ ਡਿਊ ਰਿਗਾਰਡਸ ਨੇ ਉਹਨਾਂ ਦੇ ਮੁਤਾਬਕ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਜੀ।
ਇਹਦੇ ਪਰਿਵਾਰ ਨਾਲ ਕੋਈ ਗੱਲ ਹੋਈ?
ਪਰਿਵਾਰਕ ਮੈਂਬਰਾਂ ਨਾਲ ਗੱਲ ਵੀ ਦੇਖੋ, ਇਹੋ ਜਿਹੇ ਸਦਮੇ ਦੇ ਵਿੱਚ ਆਪਾਂ ਕੀ ਗੱਲ ਕਰ ਸਕਦੇ ਹਾਂ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਤਾਂ ਅਸੀਂ ਇਤਲਾਹ ਦਿੱਤੀ ਨਾ ਕਿ ਇਹਦੇ ਨਾਲ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ। ਉਹ ਤਾਂ ਵਿਚਾਰੇ ਆਪਣੇ ਘਰ 'ਚ ਮੌਜੂਦ ਸੀਗੇ।
ਕਿਸ ਤਰ੍ਹਾਂ ਦਾ ਪਰਿਵਾਰ ਸਰ ਜੀ?
ਅੱਛਾ ਪਰਿਵਾਰ ਹੈ ਜੀ, ਚੰਗਾ ਪਰਿਵਾਰ ਹੈ, ਜ਼ਿਮੀਂਦਾਰ ਪਰਿਵਾਰ ਹੈ ਜੀ। ਇਹਨਾਂ ਕੋਲ ਅੱਛੀ ਜ਼ਮੀਨ ਵੀ ਹੈਗੀ ਹੈ ਜੀ। ਬੇਟੀ ਇਹਦੀ ਆਸਟ੍ਰੇਲੀਆ ਸੈਟਲ ਹੈ, ਪਿਛਲੇ ਨੌ ਸਾਲ ਤੋਂ ਆਸਟ੍ਰੇਲੀਆ ਗਈ ਹੋਈ ਸੀਗੀ। ਉਹ ਵੀ ਇਸ ਮੰਦਭਾਗੀ ਘਟਨਾ ਦੇ ਵਾਪਰਨ ਕਰਕੇ ਉਹਨੂੰ ਵਿਚਾਰੇ ਨੂੰ ਅਚਨਚੇਤ ਨੂੰ ਵਾਪਸ ਆਉਣਾ ਪੈ ਰਿਹਾ। ਬੇਟਾ ਚੌਵੀ ਕੁ ਸਾਲ ਦੀ ਏਜ ਹੈ, ਉਹ ਵੀ ਅੱਛਾ ਸਿਆਣਾ ਮੁੰਡਾ ਹੈ। ਬਾਕੀ ਇਹ ਕੋਈ ਕਰਜ਼ਾ ਵਗੈਰਾ ਕੁਛ ਨਹੀਂ ਹੈਗਾ ਪਰਿਵਾਰ ਦੇ ਸਿਰ 'ਤੇ। ਬਾਕੀ ਅਹ, ਕਿਵੇਂ ਘਟਨਾ ਵਾਪਰੀ ਇਹਦੇ ਬਾਰੇ ਅਸੀਂ ਅਜੇ ਤਹਿਕੀਕਾਤ ਕਰ ਰਹੇ ਹਾਂ। ਬਾਕੀ ਜੋ ਬਣਦੀ ਕਾਰਵਾਈ ਕਰ ਰਹੇ ਹਾਂ ਜੀ ਅਸੀਂ।
ਧੰਨਵਾਦ।
Thank you.
Ropar ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।